ਪਿੰਡ ਦਾ ਪਹਿਲੀ ਵਾਰ ਪਾਉਣ ਦੇ ਲਈ ਅਗਲੇ ਵੱਲ ਵੱਧ ਹੈ।
ਏ
ਏ ਪੰਦਰਾਂ ਹਜ਼ਾਰ ਦਾ ਛੱਕਾ ਬਾਈ ਪਹਿਲੀ ਤੇ ਵੱਜ ਗਿਆ।
ਦੇ ਨਾਲ ਸਣੀ ਹੋਣੀ ਸਾਰੇ ਭਰਾ, ਸਾਰੇ ਭਰਾਵਾਂ ਦਾ ਵੱਡਾ ਧੰਨਵਾਦ ਹੈ। ਪਰ ਇਧਰਲੇ ਪਾਸੇ ਵੇਖਾਂਗੇ ਔਰ ਜਿਹੜੇ ਚਾਰ ਦੇ ਜਿਹੜੇ ਵਾਅਦੇ ਹੋ ਗਏ ਐ, ਸਵਾਲ ਬੱਜੂਗਾ।
ਤੇਰੇ ਚਪੜੌਦੇ ਦੀ ਧਰਤੀ ਤੇ ਜਿਹੜਾ ਖੇਡਿਆ ਜਾ ਰਿਹਾ, ਪੈਂਦੀ ਹੋਈ ਬਾਲ ਤੇ ਧੂਰੀ ਵਾਲਾ, ਧੂਰੀ ਵਾਲਾ ਲੈ ਵੀ ਧੂਰੀ ਵਾਲਾ ਤੇਰੇ ਪਿੰਡ ਦਾ
ਆਓ ਬਾਗ ਦੇ ਰਾਣੇ ਰਣਵੀਰ ਦੇ ਚਰਚੇ ਹੋਏ, ਉਹ ਧੂਰੀ ਤੋਂ ਕਦੇ ਚੱਲ ਕੇ ਆ ਮੇਰੇ ਵੀਰੋ। ਇਹ ਧੂਰੀ ਵਾਲਾ ਹਰਮਨ ਦੁਨੀਆ ਦਾ ਸੁਪਰ ਡੁਪਰ ਕਹਿੰਦੇ ਸਟਾਰ ਬਣ ਗਿਆ ਹੈ।
ਉਹ ਸ਼ਾਟ ਯਾਰ ਹਰਮਨ।
ਗੱਲ ਕਹਿੰਦੇ ਚੁਰੰਜਾ ਹਜ਼ਾਰ ਦੇ ਗੱਦੇ ਜਿੱਤੇ ਆ ਕਹਿੰਦੇ ਵਰਤਮਾਨ ਦੇ
ਕਮੇਟੀ ਵੱਲੋਂ ਮੇਰੇ ਵੀਰੋ, ਸਾਰੀ ਕਮੇਟੀ ਵੱਲੋਂ ਰੁਪਈਆ ਇਕਵੰਜਾ ਸੌ, ਇਕਵੰਜਾ ਸੌ, ਇਕਵੰਜਾ ਸੌ। ਪਰ ਜੁੜ ਗਏ ਚਾਰ, ਚਾਰ ਦੇ ਅੱਜ ਦੇ ਖੇਡ
ਕਲੱਬ ਕਹਿੰਦੇ ਆਓ ਤੁਹਾਡੇ ਸਾਹਮਣੇ ਮੇਰੇ ਵੀਰੋ ਦੁਆਬਾ ਕਹਿੰਦੇ ਅਮਰਜੀਤ ਆਦਮਪੁਰ ਦਾ।
ਓਏ ਹੋਏ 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 ਹੋਏ, ਏ ਛੇ।
ਪਰ ਬੱਲੇ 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 ਬੱਲੇ, ਆਓ ਰਨ ਵੇਖਾਂਗੇ ਛੇ ਦੇ ਜਿਹੜੇ ਵਾਧੇ ਹੋਏ।
ਗਰਾਊਂਡ ਦੇ ਅੰਦਰ। ਲਓ ਸਾਹਮਣੇ ਦੇਖਾਂਗੇ, ਲਓ ਪੈਂਦੀ ਹੋਈ ਬਾਲ, ਉਧਰਲੇ ਪਾਸੇ ਖੇਡਿਆ ਸ਼ਾਟ ਤੇ ਖਿਡਾਰੀ ਕਹਿੰਦੇ ਮੌਜੂਦ, ਪਰ ਚਾਰ ਜੁੜ ਗਏ ਮੇਰੇ ਵੀਰੋ, ਚਾਰ ਦੇ ਕਹਿੰਦੇ ਵਾਧੇ ਹੋ ਗਿਆ। ਉਧਰ ਹਿੰਦ ਮੰਨਵੀ ਦੇ ਨਾਲ ਵੀਰਿੰਦਰ ਮੰਨਵੀ, ਉਹਨਾਂ ਦਾ ਬਹੁਤ ਬੜਾ ਧੰਨਵਾਦ ਆ। ਬਹੁਤ ਚੰਗਾ ਵੀ ਕਪਲ ਸ਼ੇਰ ਦੇ ਗਾੜੀ
ਆਓ
ਲਓ ਮੁੰਡਾ ਕਹਿੰਦੇ ਕਮਾਲ ਕਰ ਗਿਆ
ਸਾਹਮਣੇ ਵੇਖ।
ਬਘੇਲੇ ਵਾਲਾ
ਢਿੱਲਵਾਂ ਦੀ ਧਰਤੀ ਦਾ।
ਖੜ ਜਾ, ਖੜ ਜਾ, ਖੜ ਜਾ,
ਮੋੜਤਾ।
ਸਾਡਾ ਭਰਾ ਪਹੁੰਚਿਆ ਹੋਇਆ, ਵੱਡਾ ਧੰਨਵਾਦ ਆ ਮੇਰੇ ਵੀਰੋ। ਲਓ ਸਾਹਮਣੇ ਵੇਖਾਂਗੇ ਮੇਰੇ ਵੀਰੋ, ਕਿੰਨੇ ਹੋ ਗਏ ਜੀ
ਆ ਕੇ ਟੌਸ ਕਰ ਲੈਣ ਜੀ ਪੰਜਾਬ ਲਾਈਵ ਚੌਵੀ ਕੋਲ ਤੇ ਆਪਦੇ ਪਲੇਅਰਾਂ ਦੇ ਨਾਮ ਲਿਖਾ ਜਾਣ ਜੀ।
ਜੀਵਾ ਜੀਵਾ ਜੀਵਾ।
ਲਓ ਗੋਰਾ ਵਾਲਾ ਬਾਰੇ ਕਹਿੰਦੇ ਖੇਡ ਗਰਾਊਂਡ ਦੇ ਵਿੱਚ, ਪਰ ਉਧਰਲੇ ਪਾਸੇ ਵੇਖਾਂਗੇ। ਆਓ ਲਓ ਸਾਹਮਣੇ, ਆਓ ਬੱਲੇ ਬੱਲੇ ਤੇ ਮੈਨੂੰ ਲੱਗਦਾ ਕੁੜੇ ਗੱਲ ਮੇਰੀ ਆਓ ਸੁਣ ਲਈ ਆ ਰਾਜੇ ਨੇ
ਉਹ ਸ਼ਾਟ ਯਾਰ ਹਰਮਨ।
ਲੈ ਵੀ ਧੂਰੀ ਵਾਲਿਆ ਪ੍ਰਬੰਧ ਵੇਖ।
ਛੇ ਦੇ ਵਾਧੇ। ਕਹਿੰਦੇ ਪਹੁੰਚ ਜੜ ਦੀ ਤੇਰੀ ਗੁਜ਼ਾਰਿਸ਼ ਸੁਧਾਰਨ ਕਲੱਬ।
ਲਓ ਸਾਹਮਣੇ ਰੱਖੜੇ ਵਾਲਾ ਕਹਿੰਦੇ ਜੀਵਾ ਮੇਰੇ ਵੀਰੋ, ਸਾਹਮਣੇ ਕਹਿੰਦੇ ਤਿਆਰ ਬਰ ਤਿਆਰ, ਪਰ ਵੱਡੀ ਵਿਕਟ ਦਾ ਕਹਿੰਦੇ ਪਤਨ ਜਿਹੜਾ ਹੋ
ਵੱਲ ਵੱਧ ਹੈ ਧੂਰੀ ਵਾਲਾ ਕਹਿੰਦੇ ਸਾਹਮਣੇ ਹਰਮਨ ਸਾਹਮਣੇ ਤਿਆਰ ਹੈ।
ਇੱਕ ਹੀ ਰਹਿੰਦੀ ਬਸ ਗੱਲ।
ਬੱਲੇ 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 ਏ ਠਾ ਏ ਠਾ ਏ ਠਾ।
ਹੋ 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 ਹੋ। ਵਾਲ ਤੇ ਫੇਰ ਗਿਆਰਾਂ ਸੌ ਵੀ ਧੂਰੀ ਵਾਲਿਆ, ਛੱਕਾ ਤੇ ਵਿਕਟ ਗਿਆਰਾਂ ਸੌ।
ਲਓ ਕਾਂਟੀ ਨੂੰ ਛੱਕਾ ਜਿਹੜਾ
ਪਰ ਆਪ ਆਪਣੀ ਕਿਸਮਤ ਐ ਲੱਗਦਾ ਜਿਵੇਂ ਧਰਮ ਤਰੀਕ ਸੀ ਨਵੀਂ ਐਨ ਬਿੱਲਿਆ, ਤਿੰਨ ਤਰੀਕ ਸਤੰਬਰ ਦੀ ਲਾਰ ਸੀ ਪਿਛਲੇ ਸਾਲ, ਤੇ ਐਤਕੀ ਮੇਲਾ ਥੋੜਾ ਜਿਹਾ ਕਹਿੰਦੇ ਵੀ ਨੌ ਦਸ ਦਿਨ ਅੱਗੇ ਕਰਨਾ ਪੈ ਗਿਆ ਮੇਰੇ ਵੀਰੋ।
ਓਏ ਓ ਯੈਸ। ਪਹਿਲੀ ਬਾਲ ਤੇ ਕੀ ਸੀਗਾ ਅਰਸ਼ੀ? ਅਰਸ਼ੀ ਪਹਿਲੀ ਡਾਟ ਸੀ।
ਪਰ ਸਾਹਮਣੇ ਛੱਕਾ
ਆਓ ਛੱਕਾ ਕਹਿੰਦੇ ਖੁਸ਼ਾ ਵੱਡਾ ਮੱਲ ਹੈ, ਟੱਕਰ ਤੇ ਚੱਕਰ, ਆਓ ਟੱਕਰ ਤੇ ਚੱਕਰ, ਬੱਲੇ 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 ਬੱਲੇ।
ਉਹ ਸ਼ਾਟ ਯਾਰ ਹਰਮਨ।
ਆਓ ਰਨ ਜਿਹੜੇ ਵੇਖਾਂਗੇ ਚਾਰ ਦੇ ਜਿਹੜੇ ਵਾਧੇ ਹੋ ਗਏ।
ਹਾਂਜੀ ਹਾਂਜੀ ਵਧੀਆ
ਚੱਪਾ ਵਾਲੇ ਦੀਆਂ ਹਰ ਇੱਕ ਵਾਰ ਤੇ ਵਿਕਟ ਆਉਂਦੀ ਹੈ ਰੁਪਈਆ ਇੱਕੀ ਸੌ।
ਵਧੀਆ ਹਨੀ।
ਗੁਰਵੀਰ ਪੰਜਾਬ ਪੁਲਿਸ ਦੇ ਨਾਲ ਸੜੀ ਚਪੜੌਦਾ ਮੇਰੇ ਵੀਰੋ।
ਰਾਜਵੀਰ ਸੋਹੀ ਕੀ ਹਾਲ ਆ? ਛੇ।
ਬਹੁਤ ਵੱਡੇ ਐਨ ਅੱਜ ਮੈਂ ਪਹਿਲਾਂ ਦੱਸਿਆ ਵੀ ਲੱਖਾਂ ਰੁਪਈਆ ਵੰਡਿਆ ਜਾਣਾ ਹੈ ਜਿਹੜੇ ਕੀਤੇ ਜਾਣੇ ਹੈ। ਪਰ ਕਨਾਲ ਸ਼ਰਮਾ ਉਰਫ ਧੁੰਨਾ ਲੁਧਿਆਣੇ ਦੀ ਧਰਤੀ ਦਾ। ਉਧਰਲੇ ਪਾਸੇ ਵੇਖਾਂਗੇ ਇੱਕ ਦੋ ਤੇ ਹੋ ਗਏ ਚਾਰ, ਹੋ ਗਏ ਚਾਰ ਮੇਰੇ ਵੀਰੋ। ਬਾਉਂਡਰੀ ਅੱਗੇ ਵੱਲ ਵੱਧ ਹੈ, ਪਰ ਧੂਰੀ ਵਾਲੇ ਦੇ ਛੱਕਾ ਮਾਰੇ ਸਵਾਦ ਤੇ ਫੇਰ ਹੈ, ਸਵਾਦ ਤੇ ਫੇਰ ਹੈ।
ਜੱਸੂ ਪੂਰਾ ਮਾਹੌਲ ਆ। ਓਏ ਹਰਮਨ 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 ਹਰਮਨ,
ਇਧਰਲੇ ਪਾਸੇ ਮੈਂ ਤੈਨੂੰ ਕਿਹਾ, ਇਹਦੇ ਕਹੇ ਬੋਲ ਪਕਾਉਂਦਾ ਹੈ, ਧੂਰੀ ਤੋਂ ਚੱਲ ਕੇ ਆਇਆ ਹੈ।
ਫਾਈਨ ਲੈਗ ਤੇ ਛੱਕਾ ਬਾਈ।
ਚਰਨ ਪਾਏ ਲੰਮਾ ਜੱਟਪੁਰਾ ਪਿੰਡ, ਕਮਾਲਪੁਰਾ ਪਿੰਡ, ਕਲਗੀਧਰ ਸਟੇਡੀਅਮ ਦੀਆਂ ਕਿਹੜੇ ਗੱਲਾਂ ਹੁੰਦੀਆਂ ਮੇਰੇ ਵੀਰੋ। ਪਰ ਉਧਰਲੇ ਪਾਸੇ ਦੇਖਾਂਗੇ, ਲਓ ਸਾਹਮਣੇ ਪੈਂਦੀ ਹੋਈ ਬਾਲ ਤੇ ਵੱਡੀ ਵਿਕਟ ਦਾ ਕਿਤੇ ਪਤਨ ਜਿਹੜਾ ਹੋ ਗਿਆ ਇੱਕੀ ਸੌ ਦੀ। ਇਹ ਕਹਿੰਦੇ ਲੁਧਿਆਣੇ ਵਾਲਾ ਸ਼ਾਹ ਮੇਰੇ ਵੀਰੋ, ਇਹ ਸ਼ਾਹ ਕਹਿੰਦੇ ਲੁਧਿਆਣੇ ਦੀ ਧਰਤੀ ਦਾ ਹੈ, ਜਿੱਥੇ ਦਾ ਵੀ ਧੂਰੀ ਵਾਲਾ ਕੱਲ ਮੇਲਾ ਹੋਇਆ ਹੈ। ਸ਼ੁਭਮ ਅਰੋੜਾ।
ਦੁਨੀਆ ਦਾ ਕਹਿੰਦੇ ਸਭ ਤੋਂ ਆਹ ਵੱਡਾ ਮੱਲ ਹੈ, ਪਰ ਇਧਰਲੇ ਪਾਸੇ ਇੱਕ ਹੋਰ ਬੱਲੇ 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 ਬੱਲੇ।
ਓਏ ਹੋਏ ਹੋਏ ਹੋਏ,
ਪਰ ਰਨ ਵੇਖਾਂਗੇ ਚਾਰ ਦੇ ਜਿਹੜੇ ਵਾਧੇ ਹੋ ਗਏ ਕਹਿੰਦੇ ਖੇਡ ਗਰਾਊਂਡ ਦੇ ਵਿੱਚ।
ਲਓ ਚਾਰ ਦੇ ਕਹਿੰਦੇ ਬਾਅਦ ਜਿਹੜਾ ਗਿਆਰਾਂ ਗੱਲ ਟਿਕਾਣੇ ਲੱਗੀ ਹੋਈ ਹੈ ਮੇਰੇ ਮਿੱਤਰੋ। ਲਓ ਸਾਹਮਣੇ ਪੈਂਦੀ ਬਾਲ ਕਬਰ ਵਾਲੀ ਆ, ਆਓ ਬੱਲੇ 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 ਬੱਲੇ, ਪਰ ਬੱਬੂ ਆ ਬੁਰਜ ਫਰੋੜ ਵਾਲਾ ਮੇਰੇ ਮਿੱਤਰੋ। ਆਓ ਛੱਕਾ ਕਿਤੇ ਟੌਪ ਦਾ।
ਅੱਜ ਪਹਿਲਾ ਦਿਨ ਆ ਵੀਰੇ, ਪਹਿਲਾ ਦਿਨ ਆ ਜੀ।
ਆਓ ਖੇਡ
ਬੇਨਤੀ ਹੈ ਉਹ ਟੀਮਾਂ ਹੀ ਆਉਣ, ਬੇਨਤੀ ਹੈ ਜੀ, ਸਿਰਫ ਟੀਮਾਂ ਹੀ ਆਉਣ। ਆਹ ਕੋਚੋਂ ਵਾਲਾ ਕੋਚੋਂ ਵਾਲਾ ਟਰਾਈ ਕਰਦਾ
ਉਧਰ ਗੁਰਪ੍ਰੀਤ ਬਾਈ
ਹਾਂ
ਸਾਨੂੰ ਫੇਰ ਅੱਗੇ ਵੱਲ ਵਧ ਰਿਹਾ ਹੈ ਤੇ ਦੂਜੇ ਪਾਸੇ ਬੱਬੂ ਹੈ ਬੁਰਜ ਖਰੋੜ ਦੀ ਧਰਤੀ ਦਾ। ਬੱਲੇ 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 ਹੋ ਗਈ ਕਮਾਲ।
ਬੱਲੇ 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 ਬੱਲੇ, ਬੁਰਜ ਫਰੋੜ ਵਾਲਾ।
ਤੇ ਨਾਲ ਕਿੰਦਰ ਗੱਜਣ ਮਾਜਰਾ, ਕਿੰਦਰ ਗੱਜਣ ਮਾਜਰਾ ਸਾਡੀ ਜ਼ਿੰਦਗੀ ਦੇ ਮਾਣ ਹੈ, ਬਹੁਤ ਵੱਡਾ ਧੰਨਵਾਦ, ਪਿਆਰ ਹੈ ਰੂਪ
ਬਾਈ ਯਾਰ ਸਿਰੇ ਦੀ ਬੈਟਿੰਗ ਕਰ ਰਿਹਾ ਯਾਰ ਬੱਬੂ।
ਤੇ ਉਡੂ ਉਡੂ ਕਰਦੀ ਜਵਾਨੀ ਹੈ ਬੱਬੂ ਬੁਰਜ ਖਰੋੜ ਦੀ ਧਰਤੀ ਦਾ। ਅੱਜ ਤੇ ਆਈ ਤੇ ਆਇਆ ਹੋਇਆ, ਅੱਜ ਤੇ ਬੁੜੀ ਤੇ ਆਇਆ ਹੋਇਆ।
ਓਏ ਹੋਏ ਹੋਏ ਹੋਏ, ਸ਼ਾਟ ਯਾਰ ਬੱਬੂ।
ਆਓ ਰਨ ਵੇਖਾਂਗੇ ਛੇ ਦੇ ਜਿਹੜੇ ਵਾਅਦੇ ਕਰਕੇ ਕਹਿੰਦੇ ਖੇਡ ਗਰਾਊਂਡ ਦੇ ਵਿੱਚ।
ਲਾਓ
ਸਾਡਾ ਛੋਟਾ ਵੀਰ ਹੈ, ਇਹ ਵੀ ਵਧੀਆ ਵਧੀਆ ਬੁਲਾਰਾ ਮੇਰੇ ਵੀਰੋ।
ਬਸ ਆ ਮੈਚ ਤੋਂ ਬਾਅਦ ਭੇਜ ਦੀ ਇਹਨਾਂ ਕੋਲੇ।
ਪਰ ਸਾਹਮਣੇ ਕਹਿੰਦੇ ਬੁਰਜ ਖਰੋੜ ਵਾਲਾ ਉਧਰਲੇ ਪਾਸੇ।
ਆਹੋ ਆ ਮੈਚ ਤੋਂ ਬਾਅਦ ਭੇਜ ਦੀ ਭਾਈ ਬਣ ਕੇ। ਹਾਂ
ਲਾਓ ਸਾਹਮਣੇ ਕਹਿੰਦੇ ਬੱਲੇ ਬੱਲੇ ਹੈਪੀ ਰੁੜਕੀ ਧੂਰੀ ਵਾਲਾ ਸ਼ੇਰ ਦੇ ਕਹਾਣੀ। ਹਾਂ, ਇਹ ਉਹ ਕਲੱਬ ਨੇ ਵੀ ਸਾਰਿਆਂ ਨਾਲ ਹੀ ਕੰਪਰੋਮਾਈਜ਼ ਕਰਦੇ ਨੇ ਵੀ ਧੂਰੀ ਵਾਲਿਆਂ ਸ਼ੇਰ ਦੇ ਕਹਾਣੀ।
ਲਓ ਸਾਹਮਣੇ ਕਹਿੰਦੇ ਕਾਕਾ, ਹਾਂਜੀ
ਰਹਿ ਗਏ।
ਸਿੰਘ ਜਿੱਤੇ ਜਿਹੜਾ ਮੁੰਡਾ ਬਾਲਾਂ ਪਾ ਰਿਹਾ ਹੈ, ਪਰ ਬੁਰਜ ਖਰੋੜ ਦੀ ਧਰਤੀ ਦਾ ਆ ਹੈਪੀ ਬੱਲੇ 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 ਬੱਲੇ।
ਓ ਸ਼ਾਟ ਯਾਰ ਬੱਬੂ।
ਆਓ ਰਨ ਵੇਖਾਂਗੇ ਛੇ ਦੇ ਜਿਹੜੇ ਵਾਅਦੇ ਹੋ ਗਏ।
ਉਹਨਾਂ ਬੋਲਿਆ
ਤੇ ਉਸ ਤੋਂ ਅਗਲੇ ਮੈਚ ਦੀ ਕਮੈਂਟਰੀ ਹੋਊਗੀ ਜੋਧਾ ਲੰਗ ਤੇ ਰਾਜਾ ਖੀਰਾ। ਇਹ ਬੁਲਾਰੇ ਰੈਡੀ ਰਹਿਣਗੇ ਜੀ, ਧਿਆਨ ਦਿਓ, ਕਿਉਂਕਿ ਜਿਵੇਂ ਜਿਵੇਂ ਸਾਨੂੰ ਪ੍ਰਬੰਧਕਾਂ ਦਾ ਹੁਕਮ ਹੈ ਉਵੇਂ ਉਵੇਂ ਹੀ ਜਿਵੇਂ ਹੈ। ਐਕਸ਼ਨ ਕਿੰਗ ਦੁਨੀਆ ਕਹਿੰਦੀ ਹੈ ਫੱਕਰ ਝੰਡਾ ਦੇ ਕੱਪ ਦਾ। ਆਓ ਮਰੂਤੀਗੜ੍ਹ ਦਾ ਜੇਤੂ ਮੇਰੇ ਵੀਰੋ, ਪਰ ਆ ਮਲੂਕਪੁਰੀਆ ਕਹਿੰਦੇ ਪੋਪਲ ਤੁਹਾਡੇ ਸਾਹਮਣੇ।
ਬਾਈ ਵਾਹ, ਭੁੱਚ ਵਾਲੇ ਦੀ ਇੱਕ ਵਿਕਟ, ਰੁਪਈਆ ਗਿਆਰਾਂ ਹਜ਼ਾਰ ਇੱਕ, ਗਿਆਰਾਂ ਹਜ਼ਾਰ ਦੋ, ਗਿਆਰਾਂ ਹਜ਼ਾਰ
ਏ ਹੇ ਹੇ ਹੇ
ਤਿੰਨ।
ਆ
ਲੈ ਵੀ ਰੂਹ ਗੱਲ ਟਿਕਾਣੇ ਲੱਗੂਗੀ ਮੇਰੇ ਵੀਰੋ।
ਘਰ ਦੇਤਾ ਯਾਰ, ਕਿਉਂਕਿ ਆਪਣਾ ਨਾਲ ਲਾਈਵ YouTube ਤੇ ਵੀ ਚੱਲਦਾ।
ਲਓ ਸਾਹਮਣੇ ਪੈਂਦੀ ਹੋਈ ਬਾਲ, ਹਾਸੀਆਂ ਖੇਡੀਆਂ ਵੀ ਜ਼ਰੂਰੀ ਹੈ, ਪਰ ਧੂਰੀ ਵਾਲਾ ਬਲੈਕੀ ਦਾ ਵੀ ਧੂਰੀ ਵਾਲਾ ਉਹ ਇਨਸਾਨ ਹੈ, ਕਦੇ ਮੱਥੇ ਵੱਟ ਨਹੀਂ ਪਾਇਆ।
ਭਰਾ ਆਪਣੇ ਨੂੰ ਬੰਦ ਕਰਦੇ, ਦੇਖ ਫਿਰ ਤੈਨੂੰ ਸਟ੍ਰਾਈਕ ਦਊਂਗਾ, ਫਿਰ ਫਾਇਦਾ ਨਹੀਂ ਹੈਗਾ ਵੀਰੇ ਯਾਰ ਉਸ ਚੀਜ਼ ਦਾ ਕੋਈ।
ਐਨ ਮੇਰੇ ਵੀਰੋ ਵੱਡਾ ਧੰਨਵਾਦ ਕਰਾਂਗੇ। ਹੱਥ ਬ੍ਰਦਰ ਨੇ ਗੁਰਵੀਰ ਚਪੜੌਦਾ ਦੇ ਨਾਲ ਸਣੀ ਚਪੜੌਦਾ ਮੇਰੇ ਵੀਰੋ, ਤੇ ਨਾਲ ਸੁੱਖ ਟਵਾਣਾ।
ਆਪਣਾ ਗਰਾਊਂਡ ਸਪੋਰਟਸ YouTube ਤੇ ਵੀ ਚੱਲ ਰਿਹਾ ਤੇ ਗਰਾਊਂਡ ਸਪੋਰਟਸ Facebook ਤੇ ਵੀ ਚੱਲ ਰਿਹਾ।
ਹਾਂ, ਨੌ ਪੰਜਾਹ ਤੇ ਲਓ ਸਾਹਮਣੇ ਪੈਂਦੀ ਹੋਈ ਬਾਲ ਤੇ ਛੱਕਾ ਫੇਰ ਵੱਜ ਗਿਆ।
ਬੱਲੇ ਬੱਲੇ ਕਰਾ ਰਿਹਾ ਹੈ। ਆਓ ਕਹਿੰਦੇ ਗੱਲ ਟਿਕਾਣੇ ਲਾ ਰਿਹਾ ਹੈ, ਪਰ ਜਗਰਾਮ ਵਾਲਾ ਪ੍ਰਦੀਪ ਇਧਰਲੇ ਪਾਸੇ ਵੇਖਾਂਗੇ। ਆਓ ਰਾਜੇ ਦੇ ਛੇ ਦੇ ਵਾਧੇ ਹੋ ਗਏ ਐ
ਉਹ ਬਾ ਉਹ ਬੱਬੂ ਸਿਰਾ ਕਰ ਗਿਆ ਬਾਈ ਬੱਬੂ ਬੁਰਜ ਖਰੋੜ ਵਾਲਾ।
ਲਓ ਸਾਹਮਣੇ ਛੇ ਰਨ ਦੇ ਕਹਿੰਦੇ ਵਾਅਦੇ ਕਰ ਦਿੱਤੇ
ਹੈ। ਉਸ ਤੋਂ ਅਗਲੇ ਜਿਹੜੇ ਬੁਲਾਰੇ ਹੋਣਗੇ ਜੋਧਾ ਲੰਗ ਤੇ ਰਾਜਾ ਹੀਰਾ ਜੀ,
ਤੇ ਇਸ ਤੋਂ ਬਾਅਦ ਅਨਿਲ ਹੜੌਲੀ ਤੇ ਜਿੰਦਰ ਹੀਰਕੇ।
ਇਹ ਧਿਆਨ ਦਿਓ ਸਾਰੇ ਬੁਲਾਰੇ।
ਲੈ ਵੀ ਹੜੌਲੀ ਵਾਲਾ ਜੇ ਦੋ ਘੰਟੇ।
ਸ਼ੈ ਨਿਕੜੀ ਕਿਉਂ ਲਾ ਲਿਆ ਯਾਰ ਤੂੰ? ਲਿਖਿਆ ਨਿਕਲਿਆ ਉਹ ਯਾਰ, ਫਿਰ ਤੂੰ ਲਿਖੇ ਤਾਂ ਥੋੜੀ ਦੇਖਣ, ਤੂੰ ਪਤਾ ਕਰ ਲੈ ਯਾਰ।
ਲਓ ਸਾਹਮਣੇ ਬੱਲੇ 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 ਨਵੀਂ ਪਿੱਤਲ ਕੌਣ ਆ ਪਲੇਅਰ?
ਉਹ ਸ਼ਾਟ ਆ ਯਾਰ,
ਅਰਸ਼ ਕਲੇਰ ਵੀਰੋ।
ਲਾਓ ਸਾਹਮਣੇ ਵੇਖਾਂਗੇ ਬਾਲ ਕਦੇ ਸ਼ੇਪੂਰੇ ਕਦੇ ਕਾਕੇ ਦੀ ਹੈ, ਪਰ ਇਧਰਲੇ ਪਾਸੇ ਆ ਵਿਕਟ ਹੋ ਸਕਦੀ ਹੈ।
ਕੈਚ
ਕੁਮਾਰ ਸ਼ਰਮਾ ਹੈ, ਆਓ ਲੁਧਿਆਣੇ ਵਾਲਾ ਮੇਰੇ ਵੀਰੋ ਹਲੇ ਵੀ ਹਲੇ ਵੀ ਮੁੱਕਿਆ ਨਹੀਂ। ਉਧਰ ਪੰਜਾਬ ਪੁਲਿਸ ਭਰਤੀ ਵਾਲਾ ਨਾ ਕਿ ਹਲੇ ਵੀ ਮੁੱਕਿਆ ਨਹੀਂ, ਹਲੇ ਖਹਿੜਾ ਛੁੱਟਿਆ ਨਹੀਂ।
ਏ
ਪਰ
ਉਹ ਕਰ ਗਿਆ ਬਾਈ ਬਲੈਕੀ ਸਿਰਾ,
ਬੱਲੇ ਬੱਲੇ ਉਹ ਯਾਰ ਤਾੜੀ ਮਾਰੋ ਜੇ ਕੈਚ ਵਧੀਆ ਲੱਗਾ ਬਾਲ।
ਬਾਈ ਸਿਰੇ ਦਾ ਕੈਚ ਕਰ ਗਿਆ ਬਲੈਕੀ।
ਧੰਨਵਾਦ ਹੈ। ਲਓ ਸ਼ਾਹ ਦੀ ਬਾਲ ਤੋਂ ਜਿਹੜਾ ਬਾਰਾਂ ਰਹਿੰਦੇ ਨੇ, ਬਾਰਾਂ ਰਹਿੰਦੇ ਨੇ, ਹਲੇ ਮੁੱਕਿਆ ਨਹੀਂ, ਹਲੇ ਵੀ ਗਿਆਰਾਂ ਰਹਿੰਦੇ ਨੇ ਪੰਜਾਂ 'ਚ।
ਓਏ
ਪਰ ਆ ਗਲਤੀਆਂ ਕੁਝ ਨਾ ਕੁਝ ਕਰਾਉਣਗੀਆਂ। ਲਓ ਸਾਹਮਣੇ ਰਾਣਾ ਹੋ ਗਿਆ ਪਲੇਅਰ।
ਤਿੰਨ ਬਾਲਾਂ।
ਬੌਲਰ ਦੇ ਲਈ ਵੀ ਕਹਿੰਦੇ ਇਕਵੰਜਾ ਸੌ। ਲਓ ਸਾਹਮਣੇ ਪੈਂਦੀ ਹੋਈ ਬਾਲ ਤੇ ਸਿੰਗਲ ਡਬਲ ਲਈ ਭੱਜਣਾ ਜ਼ਰੂਰ ਹੈ ਤੇ ਮੈਨੂੰ ਹੁਣ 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 ਹੁਣ
ਡਬਲ ਡਬਲ ਡਬਲ, ਓਏ ਆਏ ਓ ਰੱਬਾ, ਫੁੱਲ ਟਾਸ ਮਿਲ ਗਈ ਦੀ ਬਾਈ।
ਰੱਬਾ, ਗਿਆਰਾਂ ਹਜ਼ਾਰ ਦੋ ਇਕਹੱਤਰ ਸੌ ਦੋ ਗਿਆਰਾਂ
ਗਿਆਰਾਂ ਹਜ਼ਾਰ ਗਿਆ। ਓਏ
ਇਕਹੱਤਰ ਸੌ ਤਿੰਨ।
ਉਹ ਰੂਪਲ ਬਾਈ।
ਸ਼ਾਹ ਬਚਾ ਗਿਆ ਬਾਈ ਮੈਚ।